ਬਾਬਾ ਜੀ, ਜੇ ਕੋਈ ਆ ਗਿਆ ਰੱਖਣ ਵਾਲਾ, ਜਿਹਨੇ ਬਰੀਡਿੰਗ ਲਈ ਲੈਣਾ ਉਹਨੂੰ ਦਵਾਂਗੇ।
ਹਾਂਜੀ,
ਜੇ ਕੋਈ ਕਵੇ ਵੀ ਅਸੀਂ ਇਹਨੂੰ ਖੱਸੀ ਕਰਕੇ ਈਦ ਲਈ ਵਰਤਣਾ, ਤਾਂ ਅਸੀਂ ਉਹਨੂੰ 10 ਲੱਖ ਦਾ ਵੀ ਨਹੀਂ ਦਿੰਦੇ।
ਹਾਂ ਜੀ,
ਅਸੀਂ ਇਹ ਨਹੀਂ ਕਹਿੰਦੇ ਵੀ ਪੰਜਾਬ 'ਚ ਸਭ ਤੋਂ ਉੱਚਾ, ਪਰ ਇਹ ਤੋਂ ਪਰੇ ਪਈ ਆ ਦੁਨੀਆ।
48। ਹਾਂਜੀ, ਹੂੰ,
ਪਰ ਮੈਨੂੰ ਇੰਨਾ ਕੁ ਯਕੀਨ ਆ ਬਈ ਇਹ ਜਿਹੜੇ ਅੱਜ ਤੱਕ ਦੀਆਂ ਵੀਡੀਓ ਪਈਆਂ ਉਹਨਾਂ 'ਚ ਵੱਡੀ ਆ। ਤੇ ਪ੍ਰਮਾਤਮਾ ਲੰਮੀ ਉਮਰ ਕਰੇ, ਜਿਹੜਾ ਲੈ ਕੇ ਜਾਊਗਾ ਉਹ ਵੀ ਗੁਣ ਗਾਊਗਾ। ਤੇ ਇਸ ਵਕਤ ਜਿਹੜਾ ਇਹਦਾ weight ਆ ਜੀ 1.25 ਕੁਇੰਟਲ ਆ।
ਹਾਂ ਜੀ,
ਇਹਦੇ ਬੱਚੇ ਆ ਜਿਹੜੇ ਇੰਨੇ ਪਾਵਰਫੁੱਲ ਆ ਜੀ, ਮੈਂ ਕਹਿੰਦਾ ਵੀ ਲੇਖਾ ਹੀ ਟੁੱਟਿਆ ਪਿਆ।
ਹਾਂਜੀ,
ਸਾਡਾ ਪੰਜਾਬ ਦੇ ਵਿੱਚ ਆ ਜਾਵੇ, ਪੰਜਾਬ ਵਾਲੇ ਬੰਦੇ ਨੂੰ ਮੈਂ ਮੁੱਲ ਹੀ ਨਹੀਂ ਕਰਦਾ ਜੀ।
ਮੌਕੇ ਤੇ ਅੱਛਾ ਜੀ,
ਪੰਜਾਬ ਦੇ ਵਿੱਚ ਬੰਦਾ ਰੱਖਣ ਵਾਲਾ ਆ ਜਾਵੇ, ਕੱਲ੍ਹ ਨੂੰ ਮੈਂ ਵੀ ਉਹ ਤੋਂ ਕ੍ਰਾਸ ਕਰਾ ਸਕਦਾ।
ਕਰਾ ਸਕਦੇ ਹੋ।
ਮੈਂ ਪੈਸੇ ਦੇ ਕੇ ਕ੍ਰਾਸ ਕਰਾਊਂਗਾ, ਫ੍ਰੀ ਨਹੀਂ ਕਰਾਉਂਦਾ।
ਲੈ ਵੀ ਮਿੱਤਰੋ, ਅੱਜ ਆ ਗਈ 20 ਤਰੀਕ, ਖੜਿਆਂਗੇ ਕਾਲੇ ਕੇ ਮੇਲੇ ਦੇ ਵਿੱਚ। ਤੇ ਬਈ ਦੇਖ ਸਕਦੇ ਹੋ ਅੱਜ ਦਾ ਚਲੋ ਇਕੱਠ ਉਰੇ ਹੈ ਨਹੀਂਗਾ, ਪਰ ਕੱਲ ਨੂੰ ਬਈ ਇੱਥੇ ਖੜਨ ਨੂੰ ਵੀ ਥਾਂ ਨਹੀਂ ਬਚਣੀ, ਯਾਨੀ ਕਿ ਇੰਨਾ ਇਕੱਠ ਹੋ ਜਾਊਗਾ। ਤੇ ਬਾਬਾ ਜੀ ਮੁੱਲਾਪੁਰ ਵਾਲੇ ਪਹੁੰਚ ਚੁੱਕੇ ਨੇ ਆਪਦਾ ਬੈਗ ਲੈ ਕੇ। ਪੱਕਾ ਹੀ ਇੱਥੇ ਬਾਬਾ ਜੀ ਨੇ ਮੋਰਚਾ ਲਾਤਾ, ਦੇਖ ਸਕਦੇ ਹੋ ਨਾ, ਸਾਰੀਆਂ ਬੱਕਰੀਆਂ ਲੈ ਕੇ ਆ ਚੁੱਕੇ ਨੇ। ਤੇ ਮੇਨ ਗੱਲ ਆ ਕਿ ਬਾਬਾ ਜੀ ਦਾ ਬਰੀਡਰ ਦਿਖਾਉਣਾਗੇ ਤੇ ਗੱਲਬਾਤ ਕਰ ਦਾਂਗੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਤਰਸੇਮ ਸਿੰਘ ਜੀ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੋ ਬਾਬਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਜੀ। ਤੇ ਇਹਦੇ ਬਾਰੇ ਦੱਸੋ ਪਹਿਲਾਂ ਤਾਂ ਜੀ।
ਬਾਬਾ ਜੀ, ਇਹ ਜਿਵੇਂ ਕਹਿੰਦੇ ਛੁਪੇ ਰੁਸਤਮ, ਇਹ ਛੁਪਿਆ ਹੋਇਆ ਰੁਸਤਮ ਸਾਡਾ ਰੱਖਿਆ ਸੀ।
ਹਾਂਜੀ, ਠੀਕ ਹੈ ਜੀ,
ਇਹ ਮੇਰੇ ਘਰੋਂ ਗਿਆ ਹੋਇਆ ਜੀ। ਇਹਦੀ ਮਾਂ ਬਹੁਤ ਟੌਪ ਦੀ ਸੀ, ਉਹ ਰਿਆਸਤ ਲਈ ਲੈ ਗਿਆ ਸੀ ਮੇਰੇ ਤੋਂ ਅੱਜ ਤੋਂ ਤਕਰੀਬਨ 2 ਸਾਲ ਪਹਿਲਾਂ।
ਠੀਕ ਹੈ ਜੀ, ਠੀਕ ਹੈ ਜੀ।
ਇਹ ਉਦੋਂ ਹੀ ਮੈਂ ਇਹ ਬੱਚਾ ਵੇਚਤਾ ਸੀ 20,000 ਦਾ।
20,000 ਦਾ ਵੇਚਤਾ ਸੀਗਾ ਜੀ।
20,000 ਦਾ ਛੋਟਾ ਜਿਹਾ ਬੱਚਾ ਵੇਚਿਆ ਸੀ ਮੈਂ, ਤਕਰੀਬਨ ਇਹ 2.5 ਤੋਂ 3 ਮਹੀਨੇ ਦਾ।
ਹੂੰ, ਠੀਕ ਆ,
ਹੁਸ਼ਿਆਰਪੁਰ ਤੋਂ 8 ਕਿਲੋਮੀਟਰ ਗਾਹਾਂ, ਟਾਂਡਾ ਦਸੂਹਾ ਰੋਡ ਤੇ ਪਰਲੀ ਸਾਈਡ ਜਾ ਨਿਕਲਦਾ ਜੀ ਇਹ ਖਾਨਪੁਰ ਪਿੰਡ, ਉੱਥੇ ਵੇਚਿਆ ਸੀਗਾ ਜੀ ਉਹਨਾਂ ਨੇ।
ਠੀਕ ਆ। ਖਾਨਪੁਰ ਪਿੰਡ ਹੈਗਾ ਜੀ। ਹਾਂਜੀ,
ਮੇਰੇ ਕੋਲ ਇਸ ਵਕਤ ਦਾ ਰਿਜ਼ਲਟ ਵੀ ਆ ਫੋਨ ਦੇ ਵਿੱਚ।
ਠੀਕ ਹੈ ਜੀ,
ਜਿਹੜੇ ਇਹਦੇ ਬੱਚੇ ਆ ਨਾ ਜੀ, ਜਿਵੇਂ ਕਹਦੇ ਵੀ ਸੱਪ ਦੇ ਬੱਚੇ ਹੁੰਦੇ ਆ ਜਿਹੜੇ, ਬਸ ਉਹ ਚੀਜ਼ ਆ ਜੀ।
ਠੀਕ ਹੈ ਜੀ,
ਜਿਸ ਤਰ੍ਹਾਂ ਸਮਝ ਲਓ ਵੀ ਇੱਕ ਤੇਲ ਡੋਲ ਲਿਆ ਧਰਤੀ ਤੇ, ਉਹੋ ਜਿਹੇ ਇਹਦੇ ਬੱਚਿਆਂ ਦੀ ਚਮਕ।
ਠੀਕ ਹੈ ਜੀ,
ਪਰ ਇਹ ਜਿਹੜੀ ਇਹਦੀ ਆ ਦਿਖ ਰਹੀ ਹੈ ਵੀ ਇਹਦੀ ਲੂਈ ਮੋਟੀ ਆ, ਇਹ ਬਾਬਾ ਜੀ ਹਜੇ ਬੱਚਾ, ਇਹ 4 ਦੰਦ ਬੱਚਾ ਹਜੇ, 4 ਦੰਦ,
ਠੀਕ ਆ। ਹਾਂਜੀ, ਬੱਚਾ ਚਾਰ ਦੰਦ ਦਾ ਬੱਚਾ ਜੀ ਇਹਦੇ? ਯਕੀਨ ਨਹੀਂ ਆਉਂਦਾ ਬਾਬਾ ਜੀ, ਖੜ੍ਹ ਜਾਓ ਦੇਖ ਲਈਏ। ਲੈ ਵੀ ਮਿੱਤਰੋ ਦੇਖ,
4 ਦੰਦ, 46 ਇੰਚ ਹਾਈਟ ਆ ਬਾਬਾ ਜੀ, ਦੇਖ ਸਕਦੇ ਹੋ ਤੁਸੀਂ।
ਲੈ ਵੀ ਚਾਰ ਦੰਦ ਆ, ਸਹੀ ਗੱਲ ਹੈ।
4 ਦੰਦ, 46 ਇੰਚ ਹਾਈਟ,
ਹਾਂ, ਇਹ ਚਾਰ ਦੰਦ ਆ ਵੀ, 46 ਇੰਚ ਹਾਈਟ ਆ ਗਈ।
46 ਜੇ ਆਪਾਂ ਮੋੜ ਕੇ ਲਾ ਦਈਏ ਤਾਂ 47.5 ਆ ਜੀ।
ਦਿਖਾਈ ਮਾੜੇ, ਇੱਕ ਮਿੰਟ ਇੱਧਰ ਖੜੇ ਹੋ। ਲੈ ਮਿੱਤਰੋ ਦੇਖ ਸਕਦੇ ਹੋਗੇ ਮੇਰੇ ਇੱਥੇ ਤੱਕ ਵਗ ਗਿਆ, ਬੱਖੀ ਦੇ ਉੱਤੇ ਵਗ ਗਿਆ ਜੀ।
ਹਾਂਜੀ ਹਾਂ, ਹਾਂਜੀ।
ਲੈ ਵੀ 46 ਇੰਚ ਹਾਈਟ ਆ ਗਈ। ਇਹਦਾ ਨਾਮ ਕੀ ਹੈ?
ਨਾਮ ਇਹਦਾ ਮੋਦੀ ਜੀ, ਇਹਦੇ ਭਰਾ ਦਾ ਨਾਮ ਆ ਜੀ ਸ਼ਿਵਾ, ਜਿਹੜਾ ਆਪਣਾ ਚੈਂਪੀਅਨ ਬੱਕਰਾ, ਇਹ ਸਕਾ ਭਰਾ ਉਹਦਾ।
ਮੋਦੀ। ਸ਼ਿਵਾ। ਲੈ ਵੀ ਸ਼ਿਵਾ ਦਾ, ਹਾਂ, ਸ਼ਿਵਾ ਦਾ ਭਰਾ, ਸਕਾ ਭਰਾ ਹੀ ਉਹਦਾ ਹੈ। ਲੈ ਮਿੱਤਰੋ ਚਾਰ ਦੰਦ।
ਹਾਂਜੀ, ਪਰ ਮਾਮਾ ਅਲੱਗ-ਅਲੱਗ ਨੇ, ਬਾਪ ਇਹਨਾਂ ਦਾ ਇੱਕੋ ਹੀ ਆ, ਰਾਜਾ ਬੱਕਰਾ ਜਿਹੜਾ ਆਪਣੇ ਕੋਲੇ ਹੋਇਆ, ਇਹ ਉਹ ਰਾਜੇ ਦੇ ਬੱਚੇ ਆ ਦੋਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੁਸੀਂ ਦੇਖ ਸਕਦੇ ਹੋ ਸਿੰਗ ਸੁੰਗ ਪੂਰੇ ਐਨ ਓਕੇ ਆ ਇਹਦੇ।
ਲੈ ਮਿੱਤਰੋ ਦੇਖ ਸਕਦੇ ਹੋ ਕੁਆਲਿਟੀ ਬਹੁਤ ਚੰਗੀ ਹੈਗੀ। ਪਿੱਛੋਂ ਦਿਖਾ ਦੇ ਬੱਬੂ, ਟੈਸਟੀਕਲ ਦਿਖਾ ਦੇ ਵੀ ਸੁਥਰੇ, ਏ ਗ੍ਰੇਡ ਟੈਸਟੀਕਲ।
ਟੈਸਟੀਕਲ ਵੀ ਏ ਗ੍ਰੇਡ ਜੀ, ਫੜੀ ਪੁੱਤ ਮੈਂ ਦਿਖਾਵਾਂ।
ਹਾਂ, ਟੈਸਟੀਕਲ ਦਿਖਾ ਦੀ।
ਟੈਸਟੀਕਲ ਬਿਲਕੁਲ ਏ ਗ੍ਰੇਡ ਹੋਣਗੇ ਜੀ, ਦੇਖੋਗੇ ਤੁਸੀਂ।
ਲੈ ਮਿੱਤਰੋ ਦੇਖ ਸਕਦੇ ਹੋ ਕਿ ਕੱਟ ਬਿਲਕੁਲ ਨਹੀਂ ਹੈਗਾ ਨਾ ਜੀ।
ਨਾ ਜੀ ਨਾ, ਏ ਗ੍ਰੇਡ। ਸ਼ਿਵਾ ਦੇ ਵੀ ਏ ਗ੍ਰੇਡ ਆ, ਇਹਦੇ ਵੀ ਏ ਗ੍ਰੇਡ।
ਹਾਂ, ਏ ਗ੍ਰੇਡ ਟੈਸਟੀਕਲ ਨੇ ਬਾਈ।
ਇਹ ਚੀਜ਼ਾਂ ਬਾਬਾ ਜੀ ਮਾਇਨਾ ਰਖਾਉਂਦੀਆਂ ਨੇ, ਤਾਂ ਅਸੀਂ ਇਕੱਲੇ ਕੰਨਾਂ ਦੇ ਉੱਤੇ ਪੈ ਜਾਂਦੇ ਆ ਵੀ ਇਹਦੇ ਕੰਨ ਘੱਟ ਹੈ ਜੀ, ਜੇ ਘੱਟ ਕੰਨ ਕਈ ਵਾਰੀ ਹੁਣ ਇਹਦੇ ਬਾਪ ਦੇ ਇੰਨੇ ਸੀ,
ਹਾਂ ਜੀ, ਸਹੀ ਗੱਲ ਹੈ ਜੀ।
ਇਹ ਦਰਮਿਆਨੇ ਕੰਨ ਨੇ ਇਹਦੇ ਹਨਾ, ਦਰਮਿਆਨੇ ਕੰਨ ਨੇ।
ਇਹਦੇ ਭਰਾ ਦੇ, ਹਾਂਜੀ, ਇਹਦੇ ਦਰਮਿਆਨੇ ਆ ਜੀ। ਇਹਦੇ ਭਰਾ ਦੇ ਪੂਰੇ ਫੁੱਲ ਆ, ਇਹਦੇ ਬਾਪ ਦੇ ਫੁੱਲ ਸੀ।
ਹਾਂ,
ਇਹ ਆਪਦੇ ਕੰਨ ਆ ਜਿਹੜੇ ਮਾਂ ਤੇ ਲੈ ਗਿਆ, ਪਰ ਜਿਹੜੇ ਹੁਣ ਬੱਚੇ ਕੱਢ ਰਿਹਾ, ਤੁਹਾਨੂੰ ਮੈਂ ਦਿਖਾਵਾਂ, ਤੁਸੀਂ ਮੰਨ ਜਾਓਗੇ ਵੀ ਆਹ ਬੱਚੇ ਇਹਦੇ ਆ।
ਠੀਕ ਹੈ ਜੀ, ਠੀਕ, ਹਾਂਜੀ। ਅੱਛਾ ਜੀ, ਲੈ ਮਿੱਤਰੋ ਦੇਖ ਸਕਦੇ ਹੋ।
ਤੇ ਚਲੋ ਆਪਾਂ ਇੱਥੇ ਅੱਜ ਆਏ ਆ, ਬੱਚਿਆਂ ਦੀ ਹੁੰਦੀ ਆ ਮਨ ਦੀ ਚਾਹਨਾ ਬਈ ਅਸੀਂ ਜਾਣਾ ਬਾਬਾ ਜੀ, ਚੌਂਕੀ ਭਰ ਕੇ ਆਉਣੀ ਆ।
ਹਾਂ, ਹਾਂਜੀ, ਹਾਂਜੀ,
ਤੇ ਆਪਾਂ ਨੂੰ ਕੋਈ ਇਹ ਨਹੀਂ ਹੈਗਾ ਵੀ ਆਪਾਂ ਇੱਥੋਂ ਕੁਛ ਵੱਟਣ ਖੱਟਣ ਆਏ ਆ, ਆਨੰਦ ਲੈਣਾ।
ਠੀਕ ਹੈ ਜੀ।
ਕੱਲ੍ਹ ਨੂੰ ਚਾਹ ਪਾਣੀ ਦਾ ਵੀ ਜਿੰਨੇ ਕੁ ਜੋਗੇ ਹੈਗੇ ਆਪਾਂ ਲੰਗਰ ਇੱਥੇ ਲਾ ਦੇਣਾ, ਠੀਕ ਹੈ ਕਿ ਨਹੀਂ ਜੀ? ਆਹ ਦੇਖੋ ਤੁਸੀਂ ਬੱਚੇ,
ਇਹ ਮੈਨੂੰ ਭੇਜ ਦਿਓ, ਠੀਕ ਹੈ ਜੀ। ਇਹ ਵਿੱਚ ਲਾਉਂਗਾ ਮੈਂ,
ਇਹ ਸੱਪ ਦੇ ਬੱਚੇ ਵਰਗੇ ਬੱਚੇ ਆ ਜੀ, ਦੇਖ ਸਕਦੇ ਹੋ ਤੁਸੀਂ।
ਵਿੱਚ ਲਾਉਂਗਾ ਬਾਈ ਮੈਂ ਇਹ ਵੀਡੀਓ, ਠੀਕ ਹੈ ਜੀ, ਤੁਸੀਂ ਵੀਡੀਓ ਦੇਖਿਓ।
ਇਹ ਮੋਦੀ ਦੇ ਬੱਚੇ ਆ, ਹਾਂਜੀ, ਦੇਖ ਸਕਦੇ ਹੋ ਤੁਸੀਂ।
ਇਹਦੇ ਬੱਚੇ ਆ ਜੀ, ਠੀਕ ਹੈ ਜੀ। ਇਹ ਵੇਚਣਾ ਹੁਣ ਜੀ?
ਬਾਬਾ ਜੀ ਜੇ ਕੋਈ ਆ ਗਿਆ ਰੱਖਣ ਵਾਲਾ, ਜਿਹਨੇ ਬਰੀਡਿੰਗ ਲਈ ਲੈਣਾ, ਉਹਨੂੰ ਦਵਾਂਗੇ।
ਹਾਂਜੀ,
ਜੇ ਕੋਈ ਕਵੇ ਵੀ ਅਸੀਂ ਇਹਨੂੰ ਖੱਸੀ ਕਰਕੇ ਈਦ ਲਈ ਵਰਤਣਾ, ਤਾਂ ਅਸੀਂ ਉਹਨੂੰ 10 ਲੱਖ ਦਾ ਵੀ ਨਹੀਂ ਦਿੰਦੇ।
ਹਾਂ ਜੀ, ਅੱਛਾ ਜੀ,
ਅਸੀਂ ਬਰੀਡਿੰਗ ਲਈ ਬੱਚਾ ਪਾਲਿਆ ਤੇ ਬਰੀਡਿੰਗ ਵਾਲੇ ਨੂੰ ਹੀ ਦੇਵਾਂਗੇ।
ਠੀਕ ਹੈ ਜੀ। ਪਾਲਿਆ ਕਿਵੇਂ ਆ ਬਾਬਾ ਜੀ ਉਹਨਾਂ ਨੇ ਜੇ ਇਹ ਗੱਲ?
ਬਾਬਾ ਜੀ ਉਹਨਾਂ ਨੇ ਤਾਂ ਮੈਂ ਕਹਿੰਦਾ ਰੀਝ ਲਾਤੀ ਪੂਰੀ। ਮੈਂ ਕਹਿੰਦਾ ਸੀ ਮੇਰੀ ਸੇਵਾ ਵੱਧ ਆ, ਪਰ ਮੈਂ ਅੱਜ ਸ਼ਿਵਾ ਘਰੇ ਕਢਾਇਆ ਆਂਦਾ, ਇਹਨੂੰ ਮੇਲੇ 'ਚ ਲਿਆਂਦਾ, ਇਹਨੂੰ ਲੈ ਕੇ ਆਂਦਾ, ਬੰਦਿਆਂ ਨੇ ਰੂਹ ਨਾ ਪਾਲਿਆ।
ਹਾਂਜੀ, ਇਹਨੂੰ ਲੈ ਕੇ ਆਂਦੇ।
ਪਰ ਇੱਕ ਗੱਲ ਹੋਰ ਵੀ ਆ ਤਰਸੇਮ ਸਿੰਘ ਜੀ, ਇਹ ਵੀਡੀਓ ਉਹਨਾਂ ਕੋਲ ਜਾਣੀ ਆ, ਖਾਨਪੁਰੀਆ ਦੇਖਣਗੇ।
ਲੈ, ਹਾਂਜੀ, ਹਾਂ ਜੀ, ਹਾਂਜੀ,
ਮੈਂ ਉਹਨਾਂ ਦੀ ਮਸ਼ਹੂਰੀ ਕਰਦਾ, ਉਹਨਾਂ ਦੀ ਸਿਫਤ ਵੀ ਕਰਦਾ, ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ।
ਉਹਨਾਂ ਨੇ ਬੱਚਾ ਤਿਆਰ ਕਰ ਲਿਆ ਇਹਦਾ ਨਾਲ, ਉਹ ਤਾਂ ਵੇਚਿਆ।
ਬੱਚਾ ਤਿਆਰ ਕਰ ਲਿਆ ਜੀ।
ਉਹ ਕਹਿੰਦੇ ਬਾਬਾ ਜੀ ਸਾਡੇ ਕੋਲ ਹੁਣ ਬੱਚਾ ਤਿਆਰ ਹੋ ਗਿਆ, ਕਹਿੰਦੇ ਰੂਹ ਖੁਸ਼ ਕਰਤੀ ਬੱਕਰੇ ਨੇ।
ਅੱਛਾ ਜੀ,
ਕਹਿੰਦੇ ਹਜੇ ਵੀ ਤਰਸੇਮ ਸਿੰਘ ਜੀ ਨੇ 1.5 ਸਾਲ ਕੱਦ ਹਾਈਟ ਕਰਨੀ ਹੈ।
ਕਰਨੀ ਆ ਹਜੇ ਹੋਰ ਮੈਨੂੰ ਲੱਗਦਾ 48 ਉਹਨਾਂ 'ਚ।
ਇਹ ਮੇਰਾ ਖਿਆਲ ਆ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਪੰਜਾਬ 'ਚ ਸਭ ਤੋਂ ਉੱਚਾ, ਪਰ ਇਹ ਤੋਂ ਪਰੇ ਪਈ ਆ ਦੁਨੀਆ।
ਹਾਂਜੀ,
ਪਰ ਮੈਨੂੰ ਇੰਨਾ ਕੁ ਯਕੀਨ ਆ ਬਈ ਇਹ ਜਿਹੜੇ ਅੱਜ ਤੱਕ ਦੀਆਂ ਵੀਡੀਓ ਪਈਆਂ ਉਹਨਾਂ ਨੂੰ ਕੱਟੂਗਾ।
ਕੱਟੂਗਾ ਜੀ, ਸਹੀ ਗੱਲ ਹੈ। ਚਾਰ ਦੰਦ ਆ ਬਾਈ ਹਜੇ, 6 ਹੋਣਾ, 8 ਹੋਣਾ ਹਜੇ ਤਾਂ, ਠੀਕ ਹੈ ਜੀ।
4 ਦੰਦ ਦੇ ਵਿੱਚ 46 ਪਲੱਸ, ਹਾਂਜੀ, 6 ਦੇ ਵਿੱਚ 6 ਮਹੀਨੇ ਲਾ ਲਓ, 8 'ਚ 6 ਮਹੀਨੇ ਲਾ ਲਓ, ਹਜੇ ਸਾਲ ਤੋਂ ਉੱਤੇ ਦੀ ਹਾਈਟ ਕਰਨ ਦਾ ਸਮਾਂ ਪਿਆ।
ਹਾਂਜੀ, 6 ਮਹੀਨੇ ਲਾ ਲਓ ਜੀ। ਸਹੀ ਗੱਲ ਹੈ ਜੀ।
ਇੰਨਾ ਇਸ ਮੇਲੇ ਤੇ ਆ ਕੇ 8 ਦੰਦ ਹੋਊਗਾ ਜੀ ਇਹ ਅਗਲੇ ਸਾਲ।
ਹਾਂ ਜੀ, ਅਗਲੇ ਸਾਲ ਜੀ। ਹਾਂ ਜੀ,
ਤੇ ਪ੍ਰਮਾਤਮਾ ਲੰਮੀ ਉਮਰ ਕਰੇ, ਜਿਹੜਾ ਲੈ ਕੇ ਜਾਊਗਾ ਉਹ ਵੀ ਗੁਣ ਗਾਊਗਾ। ਤੇ ਇਸ ਵਕਤ ਜਿਹੜੇ ਦਾ weight ਆ ਜੀ 1.25 ਕੁਇੰਟਲ ਆ, 1 ਕੁਇੰਟਲ 20 ਕਿੱਲੋ।
ਹਾਂ ਜੀ। 1.25 ਕੁਇੰਟਲ weight ਹੈ ਜੀ। ਲੈ ਵੀ 1 ਕੁਇੰਟਲ 20 ਕਿੱਲੋ weight ਆ ਵੀ ਪੈਰ।
ਤੁਸੀਂ ਚੱਕ ਕੇ ਤਾਂ ਦੇਖੋ ਮੂਹਰੇ, ਉਹ ਹਿੱਕ ਨੂੰ ਹੱਥ ਪਾ ਕੇ ਦੇਖੋ, ਫੇਰ ਪਤਾ ਲੱਗਣਾ।
ਸਹੀ ਗੱਲ ਹੈ ਜੀ।
ਦੇਖੋ ਤੋਲ ਕੇ ਕੀ ਕਹਿੰਦਾ ਬੱਚਾ।
ਲੈ ਵੀ ਮਿੱਤਰੋ, ਜ਼ੋਰ ਬਹੁਤ ਆ ਬੱਕਰੇ 'ਚ। ਲੈ ਵੀ ਮਿੱਤਰੋ, ਹਾਂ ਜੀ, ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਤੁਸੀਂ ਹੋਰ ਦੇਖੋ ਆਹ ਚੀਜ਼, ਇਹਦੀ ਆਹ ਚੀਜ਼ ਛੱਤ ਦੇਖੋ ਕਿਹੋ ਜਿਹੀ ਆ, ਛੱਤ ਕਿੰਨੀ ਨਰੋਈ ਆ ਬੱਚੇ ਦੀ। ਇਹਦੇ ਬੱਚੇ ਆ ਜਿਹੜੇ ਇੰਨੇ ਪਾਵਰਫੁੱਲ ਆ ਜੀ, ਮੈਂ ਕਹਿੰਦਾ ਵੀ ਲੇਖਾ ਹੀ ਟੁੱਟਿਆ ਪਿਆ।
ਹਾਂਜੀ, ਠੀਕ ਹੈ ਜੀ।
ਲੱਤਾਂ ਪੂਰੀਆਂ ਨਰੋਈਆਂ ਜਿਸ ਤਰ੍ਹਾਂ ਆਪਦੀਆਂ ਨੇ, ਇਦੋਂ ਵੀ ਵੱਧ ਨਰੋਏ ਬੱਚੇ ਕੱਢਦਾ ਇਹ, ਕਿਉਂਕਿ ਜਿਹੋ ਜਿਹਾ ਬਾਪ ਹੋਊਗਾ ਜੀ ਉਹੋ ਜਿਹੇ ਹੋਣੇ ਆ।
ਲੈ ਮਿੱਤਰੋ, ਸਹੀ ਗੱਲ ਆ ਬਾਈ। ਹਾਂ, ਉਹ ਜਿਹੇ ਬੱਚੇ ਆ।
ਬਰੀਡਰ ਦੇ ਸਿਰ ਤੇ ਬਰੀਡਿੰਗ ਆ।
ਠੀਕ ਹੈ ਜੀ। ਮਾਂ ਕਿਵੇਂ ਸੀ ਇਹਨਾਂ ਦੀ, ਦੱਸੀ ਆਪਾਂ?
ਮਾਂ ਵੀ ਬਹੁਤ ਟੌਪ ਦੀ ਸੀਗੀ ਜੀ, ਮੈਂ ਵੇਚ ਕੇ ਪਛਤਾਉਣਾ, ਰਿਆਸਤ ਲਈ ਮੇਰੇ ਤੋਂ ਇਕੱਠੀਆਂ ਰਹਿ ਗਿਆ ਸੀ।
ਠੀਕ ਹੈ ਜੀ।
ਮਾਂ ਅਸੀਂ ਤਾਂ ਵੇਚੀ, ਸੁਣ ਲਓ ਮੇਰੀ ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਜਾਂਦੀ ਆ।
ਹਾਂਜੀ ਹਾਂਜੀ,
ਇਹਦੀ ਮਾਂ ਸਮਝ ਲਓ ਵੀ ਇੱਕ ਕਿਸਮ ਦੀ ਜਿਹਨੂੰ ਆਪਾਂ ਪੰਜਾਬੀ ਬੋਲੀ 'ਚ ਖਾਲਣ ਕਹਿ ਦਿੰਦੇ ਆ, ਬਈ ਉਹ ਕੋਈ ਬੱਕਰੀ ਨੂੰ ਛੱਡਦੀ ਨਹੀਂ ਸੀ।
ਹਾਂ ਜੀ, ਠੀਕ ਹੈ ਜੀ।
ਇੱਕ ਤਾਂ ਹੁੰਦਾ ਨੀ ਵੀ ਓਪਰੀ ਬੱਕਰੀ ਨੂੰ ਮਾਰਨਾ, ਉਹਨੇ ਘਰ ਦੀਆਂ ਨੂੰ ਢਾਉਣਾ ਰਾਤ ਨੂੰ।
ਹਾਂਜੀ, ਸਾਰਿਆਂ ਨੂੰ ਮਾਰਨਾ ਹੈ।
ਖੁਣਨੀ ਤੇ ਨਹੀਂ ਲੱਗਣ ਦੇਣਾ, ਜਿੱਥੇ ਉਹ ਬਹਿਣਾ ਚਾਹੇ ਉਹਨੇ ਆਪਦੀ ਮਰਜ਼ੀ ਨਾਲ ਬਹਿਣਾ, ਦੂਜੀ ਦੇ ਟੱਕਰ ਮਾਰ ਕੇ ਠਾਲਣਾ।
ਉਹ ਕੱਲੀ ਖਾਂਦੀ ਸਾਰਾ ਕੁਝ।
ਉਹਨੇ ਕਈ ਬੱਕਰੀਆਂ ਤਰਸੇਮ ਸਿੰਘ ਜੀ ਸਾਡੀਆਂ ਖਰਾਬ ਕਰਤੀਆਂ।
ਠੀਕ ਹੈ।
ਅਸੀਂ ਦੇ ਵੀ 25,000 ਦੀ ਫੜਾਤੀ ਸੀ ਇਹਨੂੰ। ਮੈਂ ਕਿਹਾ ਯਾਰ ਲੈ ਜਾ ਇਹਨੂੰ, ਵੇਚਣਾ ਹੀ ਵੇਚਣਾ ਅੱਜ।
ਠੀਕ ਹੈ ਜੀ। ਅੱਛਾ ਜੀ।
ਹੁਣ ਅੱਜ ਦੀ ਗੱਲ ਸੁਣ ਲਓ, ਅੱਜ ਇੱਕ ਬੱਕਰੀ ਅਸੀਂ 17,000 ਦੀ ਸੱਟ ਕੇ ਆਏ ਆ ਬਿੱਟੂ ਨੂੰ, ਬੱਸੀਆਂ ਵਾਲੇ ਨੂੰ।
ਅੱਛਾ ਜੀ।
ਮੈਂ ਕਿਹਾ ਲੈ ਜਾ ਯਾਰ, ਬੱਕਰੇ ਜਿੰਨੀ ਭਾਰੀ ਹੋਊ।
ਠੀਕ।
ਮੈਂ ਕਿਹਾ ਰੱਖਣੀ ਨਹੀਂ, ਮਾਰਦੀ ਆ ਦੂਜੀਆਂ ਨੂੰ, ਲੈ ਜਾ ਇਹਨੂੰ।
ਅੱਛਾ ਜੀ। ਸਹੀ ਗੱਲ, ਔਖਾ ਹੋ ਜਾਂਦਾ ਜੀ ਬੱਕਰੇ।
ਹਾਂਜੀ, ਬਾਕੀ ਚਲੋ ਸਲੱਗ ਬਾਬਾ ਜੀ, ਮੈਂ ਤੁਹਾਨੂੰ ਪਹਿਲੇ ਦੱਸਤਾ ਵੀ ਵੇਚਾਂਗੇ ਵੀ ਆਪਾਂ ਮੁੱਲ ਇਹਦਾ 2.5 ਲੱਖ ਰੱਖਿਆ ਜੀ।
ਹੁਣ ਇਹ ਵੇਚਣਾ ਆਪਾਂ ਹੁਣ ਜੀ ਇਹ ਕਿੰਨੇ ਦਾ ਵੇਚੋਗੇ ਜੇ ਆਪਾਂ ਇਹ 2.5 ਲੱਖ ਰੱਖਿਆ।
ਬਾਕੀ ਜਿਹੋ ਜਿਹਾ ਵੀ ਬੰਦਾ ਹੋਊਗਾ ਸਾਡਾ ਪੰਜਾਬ ਦੇ ਵਿੱਚ ਆ ਜਾਵੇ, ਪੰਜਾਬ ਵਾਲੇ ਬੰਦੇ ਨੂੰ ਮੈਂ ਮੁੱਲ ਹੀ ਨਹੀਂ ਕਰਦਾ ਜੀ।
ਠੀਕ ਹੈ, ਮੌਕੇ ਤੇ ਮਾਨਤਾ। ਅੱਛਾ ਜੀ।
ਪੰਜਾਬ ਦੇ ਵਿੱਚ ਬੰਦਾ ਰੱਖਣ ਵਾਲਾ ਆ ਜਾਵੇ, ਕੱਲ੍ਹ ਨੂੰ ਮੈਂ ਵੀ ਉਹ ਤੋਂ ਕ੍ਰਾਸ ਕਰਾ ਸਕਦਾ। ਮੈਂ ਪੈਸੇ ਦੇ ਕੇ ਕ੍ਰਾਸ ਕਰਾਊਂਗਾ, ਫ੍ਰੀ ਨਹੀਂ ਕਰਾਉਂਦਾ।
ਕਰਾ ਸਕਦੇ ਹਾਂ। ਠੀਕ ਹੈ ਜੀ।
ਠੀਕ ਹੈ ਕਿ ਨਹੀਂ? ਪਰ ਹੁਣ ਮੇਰੇ ਕੋਲੇ ਬੱਕਰੀਆਂ ਆਉਂਦੀਆਂ ਲੱਗਣ ਵਾਸਤੇ, ਪਰ ਆਪਾਂ ਲੋਕਾਂ ਵਾਂਗੂ ਹੱਥ ਨਹੀਂ ਅੜਦੇ। ਅਗਲੇ ਕਹਿੰਦੇ ਭਾਈ ਜਿਹੋ ਜਿਹਾ ਦੇਣਾ, ਪਾਲੀ ਦੀ ਸੇਵਾ ਕਰ ਜੋ, ਲਵਾ ਕੇ ਲੈ ਜਾਓ ਬੱਕਰੀ ਸੇਵਾ ਤੋਂ।
ਸਹੀ ਗੱਲ ਹੈ ਮਿੱਤਰੋ, ਦੇਖ ਸਕਦੇ ਹੋ ਬਾਈ।
ਹੁਣ ਜਿਵੇਂ ਘਵਾੜੇ ਦਾ ਸਰਪੰਚ ਆ, ਡਾਲੀ ਸਰਪੰਚ ਸਾਤੋਂ ਲਵਾ ਕੇ ਲੈ ਕੇ ਗਿਆ, ਸਾਤੋਂ ਕਿੱਥੇ 70 ਕਿਲੋਮੀਟਰ ਤੋਂ ਆ ਕੇ ਬੰਦਾ ਲਵਾ ਕੇ ਲੈ ਗਿਆ ਬੱਕਰੀ।
ਜੀ। ਹਾਂਜੀ ਹਾਂਜੀ।
ਆਪਾਂ ਉਹਨੂੰ ਕਿਹਾ ਹੀ ਨਹੀਂ ਵੀ ਇੰਨੇ ਪੈਸੇ ਦੇ, ਉਹਨੂੰ ਕਿਹਾ ਭਾਈ ਆ ਪਾਲੀ ਨੂੰ ਖੁਸ਼ ਕਰਦੇ ਲੈ ਜਾ।
ਠੀਕ ਹੈ। ਠੀਕ ਹੈ। ਲੈ ਵੀ ਮਿੱਤਰੋ, ਕਿਵੇਂ ਲੱਗਿਆ ਬੱਕਰਾ ਨੂੰ ਕਮੈਂਟ ਕਰਕੇ ਜਰੂਰ ਦੱਸਿਓ। ਗੇੜਾ ਦਵਾਇਓ ਬਾਬਾ ਜੀ ਇੱਕ ਵਾਰੀ ਇਹਨੂੰ ਵੀ।
ਆ ਜਾ ਵੀ ਪੁੱਤਰਾ, ਆ ਜਾ ਮੋਦੀ।
ਲੈ ਵੀ ਗੇੜਾ ਦਵਾ ਕੇ ਦਿਖਾਉਣਾ ਤੁਹਾਨੂੰ। ਹੁਣ ਥੱਕਿਆ ਹੋਇਆ ਹਨਾ ਜੀ ਹਜੇ ਥੋੜਾ ਜਿਹਾ।
ਆ ਮੋਦੀ ਬਾਹਲਾ ਥੱਕਿਆ ਜੀ, ਕਦੇ ਤੋਰਿਆ ਨਹੀਂ ਇੰਨਾ, ਅੱਜ ਤੁਰ ਬਹੁਤ ਲਿਆ ਬੱਕਰਾ।
ਹਾਂ, ਇਹ ਲੰਮੀ ਬਾਟ ਕੱਢ ਕੇ ਆਇਆ ਬੱਕਰਾ।
ਆ ਜਾ, ਆ ਜਾ ਪੁੱਤ, ਆ ਜਾ, ਆ ਜਾ, ਆ ਜਾ।
46 ਇੰਚ ਹਾਈਟ ਆ ਬਈ, 4 ਦੰਦ ਆ ਬੱਕਰੇ ਦੀ।
ਲਓ ਜੀ,
ਹਾਂ, ਖੜਾ ਲਓ ਬਾਬਾ ਜੀ ਇੱਥੇ। ਲੈ ਵੀ ਬੱਬੂ ਗੇੜਾ ਦਵਾ ਦੇ ਚਾਰੇ ਪਾਸੇ ਬੱਕਰੇ ਨੂੰ, ਦਿਖਾ ਦੇ ਮਾੜਾ ਜਿਹਾ ਨੀਵਾਂ ਕਰਕੇ। ਦੇਖ ਸਕਦੇ ਹੋ ਬਈ ਹਨਾ, ਬੱਕਰਾ ਬਹੁਤ ਚੰਗਾ ਬਈ। ਜਿਵੇਂ ਸਿੰਗ ਹੋਣੇ ਚਾਹੀਦੇ ਨੇ ਬੀਟਲ ਦੇ, ਉਦਾਂ ਦੇ ਸਿੰਗ ਨੇ, ਪਿਓਰ ਬੀਟਲ ਦੇ ਵਿੱਚ ਆ।
ਪਿਓਰ ਬੀਟਲ ਚ ਆ ਜੀ, ਪਿਓਰ ਬੀਟਲ।
ਤੇ ਕੰਨ ਹੋਣਗੇ ਲਗਭਗ ਮੈਨੂੰ ਲੱਗਦਾ 16-17 ਇੰਚ ਦਾ ਇਹ।
17 ਇੰਚ ਕੰਨ ਆ ਜੀ, ਕਿਉਂਕਿ ਬੱਕਰਾ ਵੱਡਾ
ਹਾਂ, ਅਸਲ ਬੀਟਲ ਦਾ ਕੰਨ ਦੇਖਿਆ ਜਾਵੇ ਤਾਂ ਇਹ ਹੁੰਦਾ ਜੀ।
ਬਾਬਾ ਜੀ 17 ਤੋਂ 19 ਇੰਚੀ ਕੰਨ ਹੁੰਦਾ।
ਹਾਂ, ਅਸਲ ਆ।
ਜੇ ਆਪਾਂ ਜ਼ਿਆਦਾ ਲੰਬਾ ਲੈ ਲਈਏ ਉਹ ਹੈਦਰਾਬਾਦੀ ਕ੍ਰੋਸ ਆਉਂਦੀ, ਪਰ ਅਸੀਂ ਇਹਦੀ ਸਿਫਤ ਨਹੀਂ ਕਰਦੇ ਕਿਉਂਕਿ ਅਸੀਂ ਕੋਈ ਪੀਰ ਨਹੀਂ ਹੈਗੇ।
ਹਾਂ ਹਾਂਜੀ, ਸਹੀ ਗੱਲ ਹੈ,
ਪੀਰ ਬੜੇ ਤੋਂ ਪਰੀ ਦੁਨੀਆ ਪਈ ਆ, ਲੋਕਾਂ ਕੋਲੇ ਸੋਨਾ, ਹੀਰੇ, ਜਵਾਹਰ, ਚਾਂਦੀ ਬਹੁਤ ਕੁਛ ਪਿਆ, ਪਰ ਜੇ ਆਪਾਂ ਸਹੀ ਮਾਇਨੇ ਵਿੱਚ ਦੇਖੀਏ ਬਾਬਾ ਜੀ, ਪਿਓਰ ਬੀਟਲ ਦੇ ਵਿੱਚ ਆ ਬੱਕਰਾ।
ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਬਾਕੀ ਚਲੋ ਪਰਮਾਤਮਾ ਚਾਹੇ, ਲੋਕਾਂ ਕੋਲੇ ਬਹੁਤ ਤਕੜੇ ਤਕੜੇ ਪਏ ਆ, ਇਦੋਂ ਵੀ ਉੱਚੇ ਲੰਮੇ ਡਾਢੇ ਬਹੁਤ ਨੇ।
ਬਹੁਤ ਬਹੁਤ ਕੁਛ ਹੈ ਜੀ, ਧੀਂਗ ਤੋਂ ਧੀਂਗ ਪਏ ਦੁਨੀਆ ਜੀ।
ਤੇ ਪਰ ਜ਼ਿਆਦਾਤਰ ਮੈਂ ਇਹ ਕਹਿੰਦਾ ਵੀ ਕੰਨਾਂ ਤੇ ਨਾ ਜਾਓ ਕੱਲਿਆਂ ਤੇ, ਜਾਨਵਰ ਦੀ ਬਾਡੀ ਦੇ ਉੱਪਰ ਜਾਣਾ ਚਾਹੀਦਾ ਵੀ ਉਹਦੇ ਬੱਚੇ ਕਿਹੋ ਜਿਹੇ ਹੋਣਗੇ ਗਾਹਾਂ।
ਬਾਡੀ ਦੇ।
ਹੁਣ ਆਹ ਝਾਲਰ ਝੂਲਰ ਦੇਖੋ ਤੁਸੀਂ, ਕਿੰਨੀ ਨਰੋਈ ਝਾਲਰ ਇਹਦੀ।
ਠੀਕ ਹੈ ਜੀ।
ਇਹਦੀ ਹੈਕ ਹੁੱਕ ਦੇਖੋ ਕਿਹੋ ਜਿਹੀ ਆ, ਹੱਥ ਲਾ ਕੇ ਦੇਖੋ ਵੀ ਹੈਕ ਦੇ ਵਿੱਚ ਖੁੱਬਦਾ ਤੁਹਾਡੇ, ਹੈਕ ਦੇਖੋ ਕਿੱਦਾਂ ਝਲਕਦੀ ਹੈ ਇਹਦੀ।
ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ। ਵੀ ਝੱਲ ਹੈਗੀ ਹੈ ਕਿ ਬਹੁਤ ਜ਼ਿਆਦਾ ਝੱਲ ਰਿਹਾ ਵੀ। ਵੇਟ ਮੈਂ ਲੱਗਦਾ ਵੀ ਇਹਨੂੰ ਆਰਾਮ ਨਾਲ ਵੀ ਨਾ 2 ਕੁਆਂਟਲ ਤੱਕ ਕਿਵੇਂ ਆਰਾਮ ਨਾਲ ਹੋ ਸਕਦਾ ਜੀ।
1.20 ਹੈ ਜੀ। ਮਹਾਰਾਜ ਜੀ ਕਰ ਨੂੰ ਜਿੰਨਾ ਮਰਜ਼ੀ ਕਰ ਲਈ।
ਹਾਂਜੀ,
ਹੁਣ ਵੀ ਅਸੀਂ ਗੱਡੀ ਚੋਂ ਉਤਾਰਿਆ, ਮੈਨੂੰ ਆਏ ਲੱਗਦਾ ਸੀ ਵੀ ਸਾਲਾ ਕੋਈ ਨੁਕਸਾਨ ਨਾ ਕਰ ਲਵੇ।
ਬਹੁਤ ਆ ਇੰਨਾ ਵੇਟ ਦੇਖ ਕੇ। ਲੈ ਵੀ ਮਿੱਤਰੋ, ਕਿਵੇਂ ਲੱਗਿਆ ਬੱਕਰਾ ਤੇ ਵੀਡੀਓ ਬਈ ਕਮੈਂਟ ਕਰਕੇ ਜਰੂਰ ਦੱਸੋ। ਤੇ ਲੈ ਵੀ ਜੇ ਕਿਸੇ ਵੀ ਮੇਰੇ ਵੀਰ ਨੂੰ ਪਾਲਣ ਵਾਲ ਨੂੰ ਇਹ ਬੱਕਰਾ ਚਾਹੀਦਾ ਹੋਵੇ ਤਾਂ ਬਾਈ ਜੀ ਨੰਬਰ ਹੈਗਾ ਸਕਰੀਨ ਦੇ ਉੱਤੇ, ਤੁਸੀਂ ਕਾਲ ਕਰਕੇ ਬਾਬਾ ਜੀ ਨਾਲ ਸੰਪਰਕ ਕਰ ਲਓ ਤੇ ਜਾਣਕਾਰੀ ਲੈ ਸਕਦੇ। ਠੀਕ ਹੈ ਬਾਬਾ ਜੀ, ਸਤਿ ਸ੍ਰੀ ਅਕਾਲ ਬਾਬਾ ਜੀ,
ਬਹੁਤ ਬਹੁਤ ਧੰਨਵਾਦ ਜੀ ਤਰਸੇਮ ਸਿੰਘ ਜੀ ਧੂਰੀ, ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ।